ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਿੰਡੀ ਸਭ ਦੀ ਫੇਵਰੇਟ ਹੁੰਦੀ ਹੈ ਤੇ ਹਰੇਕ ਘਰ ਵਿੱਚ ਹਫਤੇ ਵਿੱਚ ਦੋ ਤਿੰਨ ਵਾਰ ਜ਼ਰੂਰ ਬਣਦੀ ਹੈ, ਕਿਉਂਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ। ਤੇ ਅੱਜ ਆਪਾਂ ਭਿੰਡੀ ਦੀ ਸਬਜ਼ੀ ਵੱਖਰੇ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਜ਼ਿਆਦਾ ਟੇਸਟੀ। ਤੇ ਸਭ ਤੋਂ ਪਹਿਲਾਂ ਆਪਾਂ ਭਿੰਡੀ ਨੂੰ ਧੋ ਕੇ ਕਰ ਲਿਆ ਸੀ ਸਾਫ਼, ਤੇ ਉਸ ਤੋਂ ਬਾਅਦ ਤੁਸੀਂ ਇਸ ਲੰਬੇ ਤਰੀਕੇ ਦੇ ਨਾਲ ਇਹਨੂੰ ਕੱਟ ਲੈਣਾ। ਤੇ ਇਹਦੇ ਵਿੱਚ ਇੱਕ ਸਪੂਨ ਆਪਾਂ ਭਰ ਕੇ ਪਾਇਆ ਜੀ ਬੇਸਨ ਦਾ, ਤੇ ਇਹ ਬੇਸਨ ਤੁਸੀਂ ਜ਼ਿਆਦਾ ਨਹੀਂ ਪਾਉਣਾ, ਓਨਾ ਕੁ ਬੇਸਨ ਹੀ ਤੁਸੀਂ ਲੈਣਾ ਜਿੰਨਾ ਕੁ ਭਿੰਡੀਆਂ ਨੂੰ ਉੱਪਰੋਂ ਉੱਪਰੋਂ ਕਵਰ ਕਰ ਜੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਇਆ ਨਮਕ, ਹਲਦੀ, ਮਿਰਚ, ਇਹ ਸਾਰੀਆਂ ਚੀਜ਼ਾਂ ਤੁਸੀਂ ਜ਼ਰੂਰਤ ਦੇ ਅਨੁਸਾਰ ਪਾਉਣੀ ਹੈ। ਤੇ ਭਿੰਡੀਆਂ ਨੂੰ ਤੁਸੀਂ ਬੇਸਨ ਦੇ ਵਿੱਚ ਕਰ ਲੈਣਾ ਜੀ ਮਿਕਸ। ਤੇ ਇਹਦੇ ਲਈ ਆਪਾਂ ਥੋੜ੍ਹਾ ਜਿਹਾ ਬਿਲਕੁਲ ਪਾਣੀ ਲੈ ਲਾਂਗੇ ਤਾਂ ਕਿ ਜਿਹੜਾ ਬੇਸਨ ਹੈ ਉਹ ਚੰਗੀ ਤਰ੍ਹਾਂ ਭਿੰਡੀਆਂ ਦੇ ਨਾਲ ਚਿਪਕ ਜੇ। ਤੇ ਫਿਰ ਆਪਾਂ ਇਹਨਾਂ ਨੂੰ ਜਦੋਂ ਮਿਕਸ ਕਰ ਲਿਆ ਤਾਂ ਇਹ ਦੇਖੋ ਇਸ ਤਰੀਕੇ ਦੀਆਂ ਹੋ ਜਾਣਗੀਆਂ, ਨਾ ਜ਼ਿਆਦਾ ਬੇਸਨ ਹੈ ਤੇ ਨਾ ਹੀ ਘੱਟ। ਤੇ ਥੋੜ੍ਹਾ ਜਿਹਾ ਆਪਾਂ ਹਲਕਾ ਹਲਕਾ ਉੱਪਰ ਲਗਾ ਲਿਆ। ਫਿਰ ਲੈ ਲਈ ਜੀ ਆਪਾਂ ਇੱਕ ਕੜਾਈ, ਉਹ ਤੁਸੀਂ ਕੋਈ ਮਰਜ਼ੀ ਲਿਓ। ਆਪਾਂ ਇਸ ਕੜਾਈ ਬਾਰੇ ਕਮੈਂਟਾਂ ਵਿੱਚ ਬਹੁਤ ਜ਼ਿਆਦਾ ਪੁੱਛਦੇ ਆ। ਇਹ ਪਿੱਤਲ ਦੀ ਕੜਾਈ ਹੈ ਜੀ, ਤੇ ਜ਼ਿਆਦਾਤਰ ਸਬਜ਼ੀ ਆਪਾਂ ਇਹਦੇ ਵਿੱਚ ਬਣਾਉਣੇ ਆ, ਕਿਉਂਕਿ ਇਹਦੇ ਵਿੱਚ ਸਬਜ਼ੀ ਬਣਦੀ ਵੀ ਬਹੁਤ ਵਧੀਆ ਤੇ ਇੱਕ ਸਬਜ਼ੀ ਨੂੰ ਕਲਰ ਵੀ ਦਿੰਦੀ ਹੈ। ਤੇ ਫਿਰ ਪਾਇਆ ਜੀ ਆਪਾਂ ਇਹਦੇ ਵਿੱਚ ਤੇਲ, ਅੱਧੀ ਕੀ ਕੜਛੀ ਆਪਾਂ ਸਰ੍ਹੋਂ ਦੇ ਤੇਲ ਦੀ ਲੈ ਲਈ, ਉਹਨੂੰ ਤੁਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਤੇ ਫਿਰ ਆਪਾਂ ਉਹਦੇ ਵਿੱਚ ਪਾਵਾਂਗੇ ਜੀ ਇਹ ਭਿੰਡੀ, ਤੇ ਇਹਨੂੰ ਆਪਾਂ ਤੁਸੀਂ ਮੀਡੀਅਮ ਫਲੇਮ ਤੇ ਪਕਾ ਲੈਣਾ ਹੈਗਾ। ਤੇ ਫਿਰ ਤੁਸੀਂ ਇਹਨੂੰ ਵਿੱਚ ਵਿੱਚ ਬਿਲਕੁਲ ਸਲੋ ਕਰਦੇ ਰਹੋ, ਤੇ ਇਹ ਚਾਰ ਪੰਜ ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਣਗੀਆਂ। ਗੈਸ ਬਿਲਕੁਲ ਵੀ ਫੁੱਲ ਨਾ ਕਰਿਓ ਕਿਉਂਕਿ ਇਹ ਜਲ ਜੂਗੀ। ਸਾਰਾ ਕੁਝ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਤੁਸੀਂ ਇਹਦੇ ਵਿੱਚ ਪਾਉਣਾ ਜੀ ਇੱਕ ਨਿੰਬੂ। ਜੇ ਤੁਸੀਂ ਭਿੰਡੀ ਦੀ ਸਬਜ਼ੀ ਬਣਾਉਂਦੇ ਹੋ, ਚਾਹੇ ਕੋਈ ਮਰਜ਼ੀ ਤਰੀਕਾ ਹੋਵੇ, ਤਾਂ ਉਹਦੇ ਵਿੱਚ ਜੇ ਨਿੰਬੂ ਪਾ ਦੋਗੇ ਤੇ ਉਹਦਾ ਟੇਸਟ ਵੀ ਦੁੱਗਣਾ ਹੋ ਜਾਂਦਾ। ਤੇ ਦੂਜੀ ਇਹ ਸਬਜ਼ੀ ਵਿੱਚ ਲੈਸਾਂ ਵਗੈਰਾ ਜਿਹੀਆਂ ਵੀ ਨਹੀਂ ਬਣਦੀਆਂ, ਤੇ ਇਹਦਾ ਕਲਰ ਹੈ ਜਿਹੜਾ ਉਹ ਵੀ ਉਸੇ ਤਰ੍ਹਾਂ ਹੀ ਰਹਿੰਦਾ। ਤੇ ਇੱਕ ਨਿੰਬੂ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਨਿਚੋੜਤਾ ਤੇ ਸਬਜ਼ੀ ਨੂੰ ਫੇਰ ਕੀਤਾ ਹਲਕਾ ਜਿਹਾ ਮਿਕਸ। ਤੇ ਹੁਣ ਇਹ ਤਿਆਰ ਹੋਣ ਵਾਲੀ ਹੈ ਲਗਭਗ, ਦੇਖੋ ਉਸੇ ਤਰ੍ਹਾਂ ਦੀ ਇਹ ਪਈ ਹੈ ਤੇ ਕਲਰ ਵੀ ਇਹਦਾ ਪਹਿਲਾਂ ਨਾਲੋਂ ਜ਼ਿਆਦਾ ਡਾਰਕ ਹੋ ਗਿਆ। ਤੇ ਹੁਣ ਆਪਾਂ ਇਹ ਸਾਰੀ ਸਬਜ਼ੀ ਹੈਗੀ ਹੈ ਜਿਹੜੀ ਕਿਸੇ ਵੀ ਇੱਕ ਬਰਤਨ ਦੇ ਵਿੱਚ ਤੁਸੀਂ ਬਾਹਰ ਕੱਢ ਲੈਣੀ ਹੈਗੀ। ਤੇ ਇਹ ਬਣ ਗਿਆ। ਇਹਨਾਂ ਨੂੰ ਬਣਨ ਤੇ ਚਾਰ ਤੋਂ ਪੰਜ ਮਿੰਟ ਹੀ ਲੱਗਦੇ ਆ, ਐਨੇ ਸਮੇਂ ਦੇ ਵਿੱਚ ਹੀ ਇਹ ਤਿਆਰ ਹੋ ਜਾਂਦੀਆਂ। ਇੱਥੇ ਚਾਹੇ ਤੁਸੀਂ ਕੜਾਈ ਬਦਲ ਸਕਦੇ ਹੋ, ਪਰ ਆਪਾਂ ਨਹੀਂ ਬਦਲਾਂਗੇ, ਕਿਉਂਕਿ ਕੜਾਈ ਦੇ ਨਾਲ ਪਹਿਲਾਂ ਤੇਲ ਲੱਗਿਆ ਹੁੰਦਾ ਜਿਹੜਾ ਉਹ ਵੀ ਆਪਣੇ ਕੰਮ ਆਉਂਦਾ, ਨਹੀਂ ਤਾਂ ਉਹ ਵੇਸਟ ਜਾਂਦਾ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਬਿਲਕੁਲ ਤੇਲ ਪਾਇਆ ਹੁਣ। ਤੇ ਉਸ ਤੋਂ ਬਾਅਦ ਜਿਹੜੇ ਪਿਆਜ਼ ਹੈ ਉਹ ਤੁਸੀਂ ਲੰਬੇ ਤਰੀਕੇ ਦੇ ਕੱਟ ਲੈਣੇ ਹੈਗੇ, ਜ਼ਿਆਦਾ ਛੋਟੇ ਜਾਂ ਬਰੀਕ ਨਹੀਂ ਕੱਟਣੇ। ਉਸ ਤੋਂ ਬਾਅਦ ਦੋ ਤਿੰਨ ਤੁਸੀਂ ਕੱਟੋ ਜੀ ਹਰੀਆਂ ਮਿਰਚਾਂ, ਜਿੰਨੀਆਂ ਤੁਹਾਡਾ ਮਨ ਕਰੇ।
ਤੇ ਇਹ ਜ਼ਰੂਰ ਪਾਇਓ, ਲੰਬੇ ਤਰੀਕੇ ਨਾਲ ਹੀ ਪਾਇਓ। ਤੇ ਫਿਰ ਆਪਾਂ ਤੇਲ ਹੋ ਗਿਆ ਸੀ ਗਰਮ, ਤੇ ਫਿਰ ਆਪਾਂ ਇਹਦੇ ਵਿੱਚ ਪਿਆਜ਼ ਤੇ ਹਰੀਆਂ ਮਿਰਚਾਂ ਪਾਤੀਆਂ ਤੇ ਆਪਾਂ ਕੀਤਾ ਮਿਕਸ। ਜਿਹੜਾ ਵੀ ਕੁਝ ਕੜਾਈ ਤੇ ਪਹਿਲਾਂ ਦਾ ਮਾੜਾ ਮੋਟਾ ਹੁੰਦਾ ਤੇ ਵਿੱਚ ਹੀ ਮਿਕਸ ਹੋ ਜਾਂਦਾ, ਬਾਕੀ ਜਿਹੜਾ ਤੇਲ ਹੈ ਉਹ ਸਾਰਾ ਦੂਸਰੀ ਸਬਜ਼ੀ ਦੇ ਨਾਲ ਲੱਗ ਜਾਂਦੀ ਹੈ, ਪਿਆਜ਼ ਵਗੈਰਾ ਨਾਲ, ਉਹ ਵੇਸਟ ਨਹੀਂ ਜਾਂਦਾ ਗਾ। ਤੇ ਪਿਆਜ਼ਾਂ ਦਾ ਕਲਰ ਹੈ ਜਿਹੜਾ ਉਹ ਹੌਲੀ ਹੌਲੀ ਚੇਂਜ ਹੋ ਜਾਊਗਾ। ਗੈਸ ਨੂੰ ਤੁਸੀਂ ਇੱਥੇ ਸਲੋ ਹੀ ਰੱਖਣਾ, ਜ਼ਿਆਦਾ ਤੇਜ਼ ਤੇ ਨਹੀਂ ਪਕਾਉਣਾ, ਕਿਉਂਕਿ ਆਪਾਂ ਦੇਖੋ ਤੇਲ ਵਗੈਰਾ ਘੱਟ ਹੈ, ਨਹੀਂ ਤਾਂ ਇਹ ਜਲ ਜਾਂਦੀਆਂ ਚੀਜ਼ਾਂ। ਉਸ ਤੋਂ ਬਾਅਦ ਇੱਕ ਪਾਵਾਂਗੇ ਜੀ ਲੰਬਾ ਕੱਟਿਆ ਹੋਇਆ ਟਮਾਟਰ, ਇੱਥੇ ਤੁਸੀਂ ਦੋ ਵੀ ਯੂਜ਼ ਕਰ ਸਕਦੇ ਹੋ। ਮੇਰੀਆਂ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ, ਤੇ ਜੇ ਹਜੇ ਤੱਕ ਤੁਸੀਂ ਪੇਜ ਨੂੰ ਫੋਲੋ ਜਾਂ ਸਬਸਕ੍ਰਾਈਬ ਨਹੀਂ ਕਰਿਆ ਤਾਂ ਜ਼ਰੂਰ ਕਰਿਓ, ਤੇ ਕਮੈਂਟ ਕਰਕੇ ਇਹ ਵੀ ਦੱਸਿਆ ਕਰੋ ਕਿ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਿਉਂਕਿ ਇਹਦੇ ਨਾਲ ਹੀ ਇੱਕ ਆਪਸੀ ਨਾਵਾਂ ਦੇ ਨਾਲ ਇੱਕ ਸਾਂਝ ਪੈਦਾ ਹੋ ਜਾਂਦੀ ਹੈ। ਤੇ ਜਦੋਂ ਇਹ ਤਿਆਰ ਹੋ ਗਿਆ ਤਾਂ ਫਿਰ ਇਹਦੇ ਵਿੱਚ ਤੁਸੀਂ ਪਾਉਣਾ ਜੀ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਇਹ ਸਾਰੀਆਂ ਚੀਜ਼ਾਂ ਤੁਹਾਡੇ ਪਸੰਦ ਦੀਆਂ, ਬਿਲਕੁਲ ਘਰ ਵਾਲੇ ਸਾਦੇ ਮਸਾਲੇ, ਆਪਾਂ ਬਾਹਰੋਂ ਕੁਝ ਵੀ ਐਕਸਟਰਾ ਨਹੀਂ ਪਾਇਆ। ਭਿੰਡੀ ਦੀ ਸਬਜ਼ੀ ਹੈ ਜਿਹੜੀ ਤੁਸੀਂ ਹਰ ਵਾਰ ਬਣਾਉਂਦੇ ਹੋਵੋਗੇ, ਪਰ ਇੱਕ ਵਾਰੀ ਤੁਸੀਂ ਇਹ ਸਬਜ਼ੀ ਇਸ ਤਰੀਕੇ ਨਾਲ ਬਣਾ ਕੇ ਵੀ ਦੇਖਿਓ, ਵਾਕਈ ਇੱਕ ਵੱਖਰਾ ਸਵਾਦ ਆਊਗਾ। ਸਬਜ਼ੀ ਉਹੀ ਹੁੰਦੀ ਹੈ, ਕਈ ਵਾਰੀ ਜਦੋਂ ਆਪਾਂ ਕਈ ਤਰੀਕਿਆਂ ਨਾਲ ਬਣਾਉਣੇ ਆ ਤਾਂ ਬੱਚੇ ਕੀ ਹੁੰਦੇ ਆ, ਇੱਕ ਤਰੀਕੇ ਵਾਲੀ ਖਾਂਦੇ ਆ, ਦੂਸਰੇ ਵਾਲੀ ਨਹੀਂ ਖਾਂਦੇ। ਤੇ ਇਹ ਸਬਜ਼ੀ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਜਿਹੜੇ ਨਹੀਂ ਵੀ ਖਾਂਦੇ ਉਹ ਵੀ ਖਾਣਗੇ। ਤੇ ਆਪਾਂ ਇਹਨੂੰ ਕਰ ਲਿਆ ਜੀ ਮਿਕਸ, ਤੇ ਫਿਰ ਥੋੜ੍ਹੇ ਜਿਹੇ ਟਾਈਮ ਲਈ ਇਹਨੂੰ ਢੱਕ ਕੇ ਰੱਖ ਦਾਂਗੇ ਤਾਂ ਕਿ ਸਾਰੇ ਮਸਾਲੇ ਆ ਜਿਹੜੇ ਮਿਕਸ ਹੋ ਜਾਣ, ਨਾਲੇ ਥੋੜ੍ਹਾ ਜਿਹਾ ਇਹ ਪਾਣੀ ਛੱਡ ਜਾਂਦੇ ਆ ਪਿਆਜ਼, ਤੇ ਚੰਗੀ ਤਰ੍ਹਾਂ ਇਹ ਮਿਕਸ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਪਾਣੀ ਵਗੈਰਾ ਤਾਂ ਆਪਾਂ ਕੁਛ ਨਹੀਂ ਪਾਉਣਾ। ਉਸ ਤੋਂ ਬਾਅਦ ਜੀ ਆਪਾਂ ਆਪਣੀ ਭਿੰਡੀ ਸੀ ਜਿਹੜੀ ਫਰਾਈ ਕੀਤੀ ਸੀ ਉਹਦੇ ਵਿੱਚ ਪਾਤੀ, ਤੇ ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈ, ਕਿੰਨਾ ਸੋਹਣਾ ਇਹਦਾ ਕਲਰ ਆਇਆ। ਜਿਹੜਾ ਆਪਣਾ ਆਇਲ ਥਾਲੀ ਦੇ ਨਾਲ ਲੱਗਿਆ ਪਿਆ ਸੀ ਉਹ ਵੀ ਆਪਾਂ ਸਬਜ਼ੀ ਵਿੱਚ ਪਾ ਕੇ ਤੇ ਉਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਸਾਫ਼ ਕਰ ਦਾਂਗੇ ਆਪਾਂ, ਕਿਉਂਕਿ ਪਿਆਜ਼ਾਂ ਦੇ ਵਿੱਚ ਜਿਹੜਾ ਤੇਲ ਸੀ ਉਹ ਘੱਟ ਪਾਇਆ। ਜੇ ਤੁਹਾਨੂੰ ਇਹ ਸਬਜ਼ੀ ਵਧੀਆ ਲੱਗੀ, ਵੀਡੀਓ ਬਹੁਤ ਵਧੀਆ ਲੱਗੀ, ਤਾਂ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਜਦੋਂ ਵੀ ਕੋਈ ਮਹਿਮਾਨ ਆਵੇ ਜਾਂ ਤੁਸੀਂ ਘਰੇ ਸਪੈਸ਼ਲ ਵਿੱਚ, ਇਹਦੇ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਦਾ ਤੇ ਇਹ ਸਬਜ਼ੀ ਬਣਾ ਕੇ ਤੁਸੀਂ ਖਾ ਸਕਦੇ ਹੋ। ਤੇ ਇਹਦੇ ਨਾਲ ਹੁਣ ਗਰਮੀ ਦੇ ਵਿੱਚ ਤੰਦੂਰ ਦੀ ਰੋਟੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਬਣਾਇਓ ਤੇ ਖਾਇਓ। ਇੱਕ ਮਿੰਟ ਲਈ ਹਲਕਾ ਜਿਹਾ ਢੱਕਤਾ, ਸਾਰਾ ਕੁਝ ਮਿਕਸ ਹੋ ਜਾਣਾ, ਤੇ ਉਦੋਂ ਬਾਅਦ ਦੇਖੋ ਸਬਜ਼ੀ ਦਾ ਕਲਰ ਵਗੈਰਾ ਤੇ ਸਬਜ਼ੀ ਕਿੰਨੀ ਜ਼ਿਆਦਾ ਟੇਸਟੀ ਬਣੀ ਹੈ। ਇਹ ਜਦੋਂ ਤੁਸੀਂ ਬਣਾ ਕੇ ਖਾਓਗੇ ਤੇ ਉਦੋਂ ਹੀ ਤੁਹਾਨੂੰ ਪਤਾ ਲੱਗੂਗਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤੇ ਮੇਰੀ ਵੀਡੀਓ ਦੇਖਣ ਲਈ, ਤੁਹਾਡਾ ਇੰਨਾ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।